ਘਰ ਦੇ ਅੰਦਰ ਮਾਸੂਮ ਦਸ ਸਾਲ ਦੀ ਬੱਚੀ ਦੀ ਗੋਲੀ ਲੱਗਣ ਦੇ ਕਾਰਨ ਜਾਨ ਗਈ ਹੈ। ਪੰਜਵੀਂ ਕਲਾਸ ਦੀ ਇਹ ਵਿਦਿਆਰਥਣ ਸੀ, ਮਨਰੀਤ ਕੌਰ ਇਸ ਕੁੜੀ ਦਾ ਨਾਮ ਸੀ। ਘਰ ਦੇ ਅੰਦਰ ਹੀ, ਜੋ ਕਿ ਪਿੰਡ ਲੰਡੇਕੇ ਦੀ ਰਹਿਣ ਵਾਲੀ ਸੀ, ਇਸ ਤੇ ਗੋਲੀ ਲੱਗੀ ਅਤੇ ਇਸ ਨੇ ਦਮ ਤੋੜ ਦਿੱਤਾ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਸ ਦੀ ਜਾਨ ਚਲੀ ਗਈ ਸੀ। ਪਰਿਵਾਰਕ ਮੈਂਬਰ ਇਸ ਨੂੰ ਡਾਕਟਰ ਦੇ ਕੋਲ ਲੈ ਕੇ ਗਏ ਸੀ, ਪਰ ਉਹਨਾਂ ਦਾ ਕਹਿਣਾ ਸੀ ਕਿ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਗੋਲੀ ਕਿੰਜ ਚੱਲੀ, ਇਸ ਦੇ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਛਾਣਬੀਣ ਜਾਰੀ ਹੈ, ਪਰ ਪਿਤਾ ਦੇ ਵੱਲੋਂ ਜੋ ਕੁਝ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੀ ਹੋਇਆ ਸੀ, ਮਨਰੀਤ ਕਿਸ ਤਰ੍ਹਾਂ ਦੇ ਨਾਲ ਚੰਗੀ ਭਲੀ ਸੀ ਸਵੇਰੇ ਅਤੇ ਉਸ ਤੋਂ ਬਾਅਦ ਇਹ ਸਾਰੀ ਘਟਨਾ ਘਟੀ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਪਰ ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾਣੀ ਹੈ, ਉਹਨਾਂ ਦੇ ਵੱਲੋਂ ਦੱਸਿਆ ਜਾਣਾ ਹੈ ਕਿ ਇਹ ਸਭ ਕੁਝ ਕਿਵੇਂ ਘਟਿਆ। ਮ੍ਰਿਤਕ ਦੀ ਪਹਿਚਾਣ ਮਨਰੀਤ ਕੌਰ ਦੇ ਵਜੋਂ ਹੋਈ। ਪੰਜਵੀਂ ਜਮਾਤ ਦੀ ਇਹ ਵਿਦਿਆਰਥਣ ਸੀ। ਸਵੇਰੇ ਮਨਰੀਤ ਨੇ ਅਲਮਾਰੀ ਖੋਲ੍ਹੀ ਅਤੇ ਉਸ ਦੇ ਵਿੱਚ ਪਿਆ ਹੋਇਆ ਰਿਵਾਲਵਰ ਦੇਖਿਆ। ਉਸ ਨੂੰ ਬਾਹਰ ਕੱਢ ਕੇ ਉਹ ਖੇਡਣ ਲੱਗ ਪਈ। ਇਸ ਘਰ ਦੇ ਵਿੱਚ ਤਿੰਨ ਬੱਚੇ ਨੇ, ਦੋ ਧੀਆਂ ਤੇ ਇੱਕ ਪੁੱਤ। ਖੇਡਣ ਤੋਂ ਬਾਅਦ ਇਸੇ ਦੌਰਾਨ ਅਚਾਨਕ ਹੀ ਰਿਵਾਲਵਰ ਦੇ ਵਿੱਚੋਂ ਗੋਲੀ ਚੱਲ ਜਾਂਦੀ ਹੈ, ਜਿਸ ਦੇ ਕਾਰਨ ਇਸ ਮਾਸੂਮ ਬੱਚੀ ਦੀ ਜਾਨ ਚਲੀ ਗਈ। ਮ੍ਰਿਤਕ ਮਨਰੀਤ ਕੌਰ ਦੇ ਪਿਤਾ ਕਰਮਜੀਤ ਸਿੰਘ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਹੀ ਅਸੀਂ ਅਲਮਾਰੀ ਦੇ ਵਿੱਚ ਇਸ ਨੂੰ ਰੱਖਿਆ ਹੋਇਆ ਸੀ, ਪਰ ਅਸੀਂ ਅਲਮਾਰੀ ਨੂੰ ਤਾਲਾ ਲਗਾਉਣਾ ਭੁੱਲ ਗਏ ਸੀ। ਜਦੋਂ ਬੱਚੀ ਮਨਰੀਤ ਕੌਰ ਆਪਣੇ ਕੱਪੜੇ ਲੈਣ ਗਈ ਤਾਂ ਉਸਨੇ ਰਿਵਾਲਵਰ ਚੁੱਕ ਲਿਆ ਅਤੇ ਅਚਾਨਕ ਹੀ ਇਹ ਗੋਲੀ ਚੱਲ ਗਈ, ਜਿਸ ਦੇ ਨਾਲ ਉਸ ਦੀ ਜਾਨ ਗਈ ਹੈ। ਤੇ ਇੱਧਰ ਥਾਣਾ ਸਦਰ ਦੇ ਮੁਖੀ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਬੀਤੀ ਰਾਤ ਮੋਗਾ ਦੇ ਪਿੰਡ ਲੰਡੇਕੇ ਦੀ ਰਹਿਣ ਵਾਲੀ ਦਸ ਸਾਲਾ ਬੱਚੀ ਬਾਰੇ ਇਹ ਖਬਰ ਆਈ ਸੀ ਕਿ ਦਾਦੇ ਦੇ ਲਾਇਸੈਂਸੀ ਰਿਵਾਲਵਰ ਚੱਲਣ ਦੇ ਨਾਲ ਹੀ ਉਹਨਾਂ ਦੀ ਧੀ ਦੀ ਜਾਨ ਚਲੀ ਗਈ। ਦਸ ਸਾਲ ਦੀ ਇਹ ਬੱਚੀ ਹੈ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰਨੀ ਹਲੇ ਪੁਲਿਸ ਦੇ ਵੱਲੋਂ ਬਾਕੀ ਹੈ। ਉਦੋਂ ਹੀ ਪੁਲਿਸ ਦੇ ਵੱਲੋਂ ਕੁਝ ਦੱਸਿਆ ਜਾਣਾ, ਕਿਹਾ ਜਾਣਾ ਜਦੋਂ ਇਸ ਪੂਰੀ ਘਟਨਾ ਨੂੰ ਲੈ ਕੇ ਉਹ ਸਪਸ਼ਟ ਕਰ ਦੇਣਗੇ ਕਿ ਆਖਿਰਕਾਰ ਘਰ ਦੇ ਵਿੱਚ ਹੋਇਆ ਕੀ, ਕਿਸ ਤਰ੍ਹਾਂ ਦੇ ਨਾਲ ਦਸ ਸਾਲ ਦੀ ਇਸ ਮਾਸੂਮ ਬੱਚੀ ਦੀ ਜਾਨ ਗਈ। ਕਿਉਂਕਿ ਪਿਤਾ ਇੱਥੇ ਆਖ ਰਹੇ ਨੇ ਕਿ ਅਸੀਂ ਹਰ ਰੋਜ਼ ਲੋਕ ਲਗਾ ਦਿੰਦੇ ਸੀ ਅਲਮਾਰੀ ਨੂੰ, ਪਰ ਹੁਣ ਲੋਕ ਕਰਨਾ ਭੁੱਲ ਗਏ ਸੀ, ਜਿਸ ਦੇ ਕਾਰਨ ਇਹ ਸਾਰਾ ਹਾਦਸਾ ਹੋਇਆ। ਬੱਚਿਆਂ ਨੇ ਅਚਾਨਕ ਖੇਡਦੇ ਹੋਏ ਇਸ ਨੂੰ ਬਾਹਰ ਕੱਢ ਲਿਆ ਅਤੇ ਗੋਲੀ ਚੱਲਣ ਤੋਂ ਬਾਅਦ ਉਹਨਾਂ ਦੀ ਧੀ ਦੀ ਜਾਨ ਚਲੀ ਗਈ। ਪਿਤਾ ਜੋ ਕਿ ਹਲਵਾਈ ਦਾ ਕੰਮ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਮੈਂ ਬੀਤੇ ਦਿਨੀ ਹੀ ਆ ਕੇ ਇੱਥੇ ਰੱਖੀ ਸੀ, ਪਰ ਤਾਲਾ ਨਹੀਂ ਲਗਾਇਆ ਸੀ, ਉਹ ਭੁੱਲ ਗਿਆ ਸੀ, ਜਿਸ ਦੇ ਕਾਰਨ ਬੱਚੀ ਸਵੇਰੇ ਜਾਂਦੀ ਹੈ, ਅਲਮਾਰੀ ਖੋਲ੍ਹਦੀ ਹੈ ਤੇ ਉਸ ਤੋਂ ਬਾਅਦ ਇਸ ਦੇ ਨਾਲ ਖੇਡਣ ਲੱਗ ਜਾਂਦੀ ਹੈ ਅਤੇ ਇਸੇ ਚੱਕਰ ਦੇ ਵਿੱਚ ਉਸ ਦੀ ਜਾਨ ਚਲੀ ਗਈ। ਹੋਰ ਕੀ ਕੁਝ ਕਿਹਾ ਗਿਆ ਹੈ ਪਿਤਾ ਦੇ ਵੱਲੋਂ ਅਤੇ ਪੁਲਿਸ ਵਾਲਿਆਂ ਦੇ ਵੱਲੋਂ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਫਿਲਹਾਲ ਇਸ ਸਮੇਂ ਦੀ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਦਸ ਸਾਲ ਦੀ ਬੱਚੀ ਦੀ ਗੋਲੀ ਲੱਗਣ ਦੇ ਕਾਰਨ ਜਾਨ ਚਲੀ ਗਈ। ਗੋਲੀ ਲੱਗਣ ਦੇ ਨਾਲ ਕਿੰਨੇ ਹੀ ਅਜਿਹੇ ਲਾਪਰਵਾਹੀ ਦੇ ਕੇਸ ਸਾਹਮਣੇ ਆ ਚੁੱਕੇ ਨੇ, ਪਰ ਫਿਰ ਵੀ ਲੋਕ ਉਸ ਤਰ੍ਹਾਂ ਦੇ ਨਾਲ ਸਤਰਕ ਨਹੀਂ, ਆਪਣੀ ਜ਼ਿੰਦਗੀ ਦੇ ਨਾਲ ਉਹ ਖਿਲਵਾੜ ਕਰ ਰਹੇ ਨੇ। ਆਪਣੇ ਹੀ ਘਰ ਦੀਆਂ ਖੁਸ਼ੀਆਂ ਕਿਸ ਤਰ੍ਹਾਂ ਦੇ ਨਾਲ ਦਾਅ ਤੇ ਲਾ ਕੇ ਬੈਠੇ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਬੀਤੇ ਦਿਨੀ ਵੀ ਅਜਿਹੀ ਖਬਰ ਸਾਹਮਣੇ ਆਈ ਸੀ, ਜਿਵੇਂ ਕਿ ਫਿਰੋਜ਼ਪੁਰ ਦੇ ਵਿੱਚ ਪੈਲਸ ਦੇ ਅੰਦਰ ਲਾੜੀ ਦੇ ਗੋਲੀ ਵੱਜੀ ਸੀ, ਉਸ ਤੇ ਹੀ ਭਰਾ ਦੇ ਵੱਲੋਂ ਹੀ ਚਲਾਈ ਗਈ ਸੀ, ਪਰ ਉਸ ਭਰਾ ਨੂੰ ਨਹੀਂ ਪਤਾ ਸੀ ਕਿ ਇਹ ਗੋਲੀ ਉਸ ਦੀ ਹੀ ਭੈਣ ਦੇ ਲੱਗਣੀ ਹੈ, ਉਹਦੇ ਹੱਥੋਂ ਲੱਗਣੀ ਹੈ, ਕਿਉਂਕਿ ਉਹ ਖੁਸ਼ੀ ਮਨਾ ਰਹੇ ਸੀ ਉਸ ਸਮੇਂ। ਪਰ ਗੋਲੀ ਬੈਕ ਆ ਜਾਂਦੀ ਹੈ, ਕਿਸੇ ਤਰ੍ਹਾਂ ਪਿੱਛੇ ਆ ਗਈ, ਅਨਬੈਲੈਂਸ ਹੁੰਦਾ ਸਭ ਕੁਝ ਅਤੇ ਕੁੜੀ ਦੇ ਮੱਥੇ ਦੇ ਵਿੱਚ ਲੱਗਦੀ ਹੈ। ਉਹ ਵਿਆਹ ਵਾਲੀ ਲਾੜੀ ਅੱਜ ਵੀ ਵੈਂਟੀਲੇਟਰ ਤੇ ਲੁਧਿਆਣਾ ਦੇ ਹਸਪਤਾਲ ਵਿਖੇ ਪਈ ਹੈ, ਬਿਮਾਰ ਦੀ ਹਾਲਤ ਦੇ ਵਿੱਚ ਹੈ, ਕਾਫੀ ਸੀਰੀਅਸ ਹਾਲਤ ਸੀ ਉਸਦੀ ਤੇ ਉਸ ਦਾ ਸਾਰਾ ਉਹ ਸਹੁਰਾ ਪਰਿਵਾਰ, ਸਾਰੇ ਬਰਾਤੀ ਇਸੇ ਇੰਤਜ਼ਾਰ ਦੇ ਵਿੱਚ ਨੇ ਕਿ ਕਦੋਂ ਇਹ ਲਾੜੀ ਠੀਕ ਹੋ ਕੇ ਆਪਣੇ ਸਹੁਰੇ ਘਰ ਦੇ ਵਿੱਚ ਆਵੇਗੀ।
ਕਿੱਥੋਂ ਦਾ ਮਾਮਲਾ, ਕੀ ਘਟਨਾ ਕਿਵੇਂ ਵਾਪਰੀ ਸਾਰੀ ਜੀ?
ਕਿ ਲੰਡੇ ਕੇ ਪਿੰਡ ਦਾ ਮਾਮਲਾ, ਜਿਹਦੇ ਵਿੱਚ ਕਰਮਜੀਤ ਸਿੰਘ ਲੜਕੀ ਦਾ ਫਾਦਰ ਜਿਹੜਾ, ਉਹਨੇ ਦੱਸਿਆ ਵੀ ਰੋਜ਼ ਦੀ ਤਰ੍ਹਾਂ ਇਹ ਜਿਹੜੀ ਬੱਚ ਉਹ ਆਪਣਾ ਰਿਵਾਲਵਰ ਜਿਹੜਾ ਸੀ, ਉਹ ਜਦੋਂ ਆਉਂਦਾ ਸੀ ਆਪਣੀ ਦੁਕਾਨ ਤੋਂ ਤੇ ਉਹ ਉੱਥੇ ਅ, ਅਲਮਾਰੀ ਦੇ ਵਿੱਚ ਰੱਖ ਦਿੰਦਾ ਸੀ। ਕੱਲ੍ਹ ਕਿਤੇ ਜਦੋਂ ਬੱਚੇ ਆਪਦੇ ਕੱਪੜੇ ਕੱਢਣ ਲੱਗੀ ਤੇ ਉਹ ਰਿਵਾਲਵਰ ਜਿਹੜਾ ਅਚਾਨਕ ਚੱਲ ਗਿਆ, ਲੋਡਡ ਸੀ, ਜਿਹਦੇ ਕਰਕੇ ਉਹਦੀ ਬੱਚੀ ਦੀ ਮੌਤ ਹੋ ਗਈ ਜੀ ਗੋਲੀ ਵੱਜਣ ਨਾਲ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਹਾਂ, ਇਹਦੇ ਵਿੱਚ ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਅਗਲੀ ਜਿਹੜੀ ਜੋ ਵੀ ਕਾਰਵਾਈ ਉਹ ਕਰਾਂਗੇ।
ਰਾਤ ਨੂੰ ਕੰਮ ਤੋਂ ਆਏ ਸੀਗੇ, ਪਿਸਟਲ ਲਵਾਰੀ 'ਚ ਰੱਖਤਾ, ਲਵਾਰੀ ਲੌਕ ਕਰਨੀ ਭੁੱਲ ਗਏ। ਬੱਚੇ ਲਵਾਰੀ 'ਚ ਸਮਾਨ ਕੱਢਦੇ ਪਏ ਸੀਗੇ, ਉਹਨਾਂ ਨੇ ਵੇਖ ਲਿਆ, ਉਹਨਾਂ ਨੇ ਖੇਡਣ ਲੱਗ ਗਏ ਜਿਵੇਂ ਜਵਾਕ ਖੇਡਦੇ ਆ ਜੀ, ਤੇ ਉਹ ਜਦੋਂ ਵੇਖਿਆ ਤੇ ਰੋਕਣ ਤੋਂ ਪਹਿਲਾਂ ਉਹਨਾਂ ਨੇ ਨਾ ਪਤਾ ਘੋੜਾ ਜੀ।
ਪਿਸਟਲ ਕਿਹਨਾਂ ਦੇ ਨਾਂ ਤੇ ਜੀ?
ਪਿਸਟਲ ਡੈਡੀ ਦੇ ਨਾਂ ਤੇ ਜੀ।
ਗੁੜੀਆ ਦਾ ਕੀ ਨਾਮ ਆ ਤੇ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਹੈਗੀ ਆ ਜੀ ਦਸ ਸਾਲ ਦੀ ਉਮਰ ਆ ਜੀ ਤੇ ਮਨਰੀਤ ਕੌਰ ਆ ਜੀ।
ਤੇ ਲਾਇਸੈਂਸੀ ਰਿਵਾਲਵਰ ਤੁਹਾਡਾ ਸੀਗਾ?
ਨਹੀਂ, ਡੈਡੀ ਦੇ ਨਾਂ ਤੇ ਆ ਜੀ, ਡੈਡੀ ਕੋਲ ਹੁੰਦਾ।
ਗੋਲੀ ਚੱਲੀ ਕਿਵੇਂ ਚੱਲੀ?
ਬੱਚੇ ਤਾਂ ਆਪਦੇ ਚੱਲ ਗਈ, ਵਿੱਚ ਹੀ ਰੱਖਿਆ, ਲੌਕ ਕਰਨੇ ਭੁੱਲ ਗਏ ਸੀ ਨਾ ਲਵਾਰੀ।
ਤੇ ਅਮ, ਕਿਵੇਂ ਅੱਗੇ ਵੀ ਕੋਈ ਰਿਵਾਲਵਰ ਦਾ ਅਮ,
ਨਹੀਂ, ਅੱਗੇ ਕੁਝ ਨਹੀਂ ਹੋਇਆ ਕਦੇ। ਉਹ ਅੱਗੇ ਦਾ ਲੌਕ ਕਰਦੇ ਰਾਤ ਕੁਦਰਤ ਚੇਤਾ ਭੁੱਲ ਗਿਆ, ਕੱਲ ਕੰਮ ਤੋਂ ਆਏ ਸੀ ਥੱਕੇ ਹੋਏ ਤੇ ਉਹਨੂੰ ਰੱਖ ਤੇ ਲੌਕ ਕਰਨੇ ਭੁੱਲ ਗਏ ਲਵਾਰੀ।
ਕਾਹਦਾ ਕੰਮ ਕਰਦੇ ਸੀ?
ਹਲਵਾਈ ਦਾ ਕੰਮ ਕਰਦੇ ਆ ਜੀ।
ਹੋਰ ਤਾਂ ਨਹੀਂ ਕਿਸੇ ਦਾ ਕੋਈ ਜ਼ਖਮੀ ਹੋਇਆ?
ਨਹੀਂ ਨਹੀਂ, ਕੋਈ ਜ਼ਖਮ ਨਹੀਂ, ਇਕੱਲੇ ਸੀ ਨਾ ਬੱਚੇ ਬਾਹਰ, ਅਸੀਂ ਬਾਹਰ ਹੀ ਬੈਠੇ ਸੀਗੇ ਜੀ ਸਾਰੇ ਜਵਾਕ ਅੰਦਰ।
ਬੱਚੇ ਨੇ ਤੁਹਾਡੇ ਜੀ?
ਤਿੰਨ ਬੱਚੇ ਆ ਜੀ।
ਇਹ ਦੋ ਲੜਕੀਆਂ?
ਹਾਂ, ਦੋ ਲੜਕੀਆਂ ਇੱਕ ਲੜਕਾ ਜੀ।
ਮੌਕੇ ਤੇ ਬੱਚੇ ਦਿੱਤੀ?
ਉਹ ਲੈ ਕੇ ਗਏ ਸੀ ਉਹਨੂੰ, ਜੋ ਡਾਕਟਰ ਕੋਲ ਪਹੁੰਚੇ ਉਹਨਾਂ ਨੇ ਕਹਤਾ ਜੀ ਬਸ ਪੂਰੀ ਹੋ ਗਈ, ਗਰਗ ਹਸਪੀਟਲ ਲੈ ਕੇ ਗਏ ਸੀ ਜੀ।
ਕਿ ਲੰਡੇ ਕੇ ਪਿੰਡ ਦਾ ਮਾਮਲਾ, ਜਿਹਦੇ ਵਿੱਚ ਕਰਮਜੀਤ ਸਿੰਘ ਲੜਕੀ ਦਾ ਫਾਦਰ ਜਿਹੜਾ, ਉਹਨੇ ਦੱਸਿਆ ਵੀ ਰੋਜ਼ ਦੀ ਤਰ੍ਹਾਂ ਇਹ ਜਿਹੜੀ ਬੱਚ ਉਹ ਆਪਣਾ ਰਿਵਾਲਵਰ ਜਿਹੜਾ ਸੀ, ਉਹ ਜਦੋਂ ਆਉਂਦਾ ਸੀ ਆਪਣੀ ਦੁਕਾਨ ਤੋਂ ਤੇ ਉਹ ਉੱਥੇ ਅ, ਅਲਮਾਰੀ ਦੇ ਵਿੱਚ ਰੱਖ ਦਿੰਦਾ ਸੀ। ਕੱਲ੍ਹ ਕਿਤੇ ਜਦੋਂ ਬੱਚੇ ਆਪਦੇ ਕੱਪੜੇ ਕੱਢਣ ਲੱਗੀ ਤੇ ਉਹ ਰਿਵਾਲਵਰ ਜਿਹੜਾ ਅਚਾਨਕ ਚੱਲ ਗਿਆ, ਲੋਡਡ ਸੀ, ਜਿਹਦੇ ਕਰਕੇ ਉਹਦੀ ਬੱਚੀ ਦੀ ਮੌਤ ਹੋ ਗਈ ਜੀ ਗੋਲੀ ਵੱਜਣ ਨਾਲ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਹਾਂ, ਇਹਦੇ ਵਿੱਚ ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਅਗਲੀ ਜਿਹੜੀ ਜੋ ਵੀ ਕਾਰਵਾਈ ਉਹ ਕਰਾਂਗੇ।